ਸੋ ਨਿਹਾਲ।
ਸ੍ਰੀ ਅਕਾਲ।
ਅੱਜ ਦੇ ਟੂਰਨਾਮੈਂਟ ਦੇ ਜਿਹੜੇ ਨੰਬਰ ਰਾਮਪੁਰੇ ਦੇ ਕਿੰਨੇ?
ਰਾਮਪੁਰੇ ਦੇ ਨੰਬਰ ਰਹੇ ਆ ਚੌਦਾਂ ਤੇ ਦਿਉਣ ਦੇ ਰਹੇ ਆ ਸਾਢੇ ਸੱਤ।
ਬੈਸਟ ਵਾਲੇ ਆਇਓ ਜੀ ਕਰਾਂ ਪਾਓ ਜੀ।
ਅੱਜ ਦੇ ਖੇਡ ਮੇਲੇ ਦਾ ਬੈਸਟ ਲੈ ਵੀ ਘੋਰੀ ਆਈ ਇੱਧਰ ਨੂੰ। ਚਾਰ ਜੱਫੇ ਹੋ ਗਏ ਹਰਮਨ ਘੋਰੀਏ ਦੇ ਅੱਜ ਦੇ,
ਪੰਜ ਮੈਨੂੰ ਲੱਗਦਾ ਟੱਚ ਹੈ, ਪੰਜ ਛੇ ਟੱਚ।
ਚਾਰ ਜੱਫੇ।
ਹਰਮਨ ਘੋਲੀ ਅੱਜ ਦੇ ਟੂਰਨਾਮੈਂਟ ਦਾ ਇਲੈਕਟ੍ਰੋਨਿਕ ਸਕੂਟਰੀ ਦਾ ਜੇਤੂ ਤੇ ਅੱਜ ਦੇ ਅੱਜ ਦੇ ਟੂਰਨਾਮੈਂਟ ਤੇ ਸੱਤ ਕਬੱਡੀਆਂ, ਸੱਤ ਨੰਬਰ ਰੁਪਿੰਦਰ ਦੋਦੇ ਵਾਲਾ ਕਬੱਡੀ ਦਾ ਬਾਬ ਰੋਲਾ।
ਜੇਤੂ ਬਣ ਗਿਆ। ਲੈ ਵੀ ਘੋਰੀਆ।
ਅੱਜ ਦੇ ਟੂਰਨਾਮੈਂਟ ਦਾ ਬੈਸਟ ਰੇਡਰ। ਰੁਪਿੰਦਰ ਦੀਆਂ ਕਬੱਡੀਆਂ ਤੇ ਗਿਆਰਾਂ ਸੌ ਲੱਗਿਆ ਸੀਗਾ, ਹੋਰ ਨਹੀਂ ਲੱਗਿਆ, ਇਕੱਲਾ ਗਿਆਰਾਂ ਸੌ ਸੀਗਾ।
ਕੋਈ ਨਹੀਂ, ਕੋਈ ਲੱਗੀ।